ਸਾਝਰਾ ਵੇਰਾ ਵੀ ਇਹਨੂੰ ਕਹਿ ਦਿੱਤਾ ਜਾਂਦਾ। ਇਸ ਸਮੇਂ ਪਿੰਡਾਂ ਦੇ ਵਿੱਚ ਪੂਰਨ ਸ਼ਾਂਤੀ ਪਸਰੀ ਹੁੰਦੀ, ਕੋਈ ਮੋਟਰ ਗੱਡੀਆਂ ਤੇ ਖੜਕਾ ਨਹੀਂ, ਕੋਈ ਫੈਕਟਰੀਆਂ ਦਾ ਧੂੰਆਂ ਨਹੀਂ। ਪੰਛੀ ਚਹਿਕਾਂ ਮਾਰਨ ਡਏ ਆ। ਤੁਹਾਨੂੰ ਦਿਖਾਉਂਦੇ ਆ ਕਿ ਇਹਨਾਂ ਸਮਿਆਂ ਦੇ ਵਿੱਚ ਜਿਹੜਾ ਆਹ ਸਮਾਂ ਚੱਲ ਰਿਹਾ ਨਾ, ਜਾਨਵਰ ਬਹੁਤ ਵੱਧ ਗਏ। ਤੁਹਾਨੂੰ ਮੈਂ ਦੂਰੋਂ ਕੋਠੀ ਦਿਖਾਉਣਾ, ਜਾਂ ਇੱਥੇ ਤੁਹਾਨੂੰ ਹੁਣੇ ਪਤਾ ਲੱਗ ਜਾਣਾ ਮੇਰੇ ਪਿੱਛੇ ਕੈਮਰੇ ਦੇ। ਆਹ ਦੇਖੋ, ਆਹ ਦੇਖੋ, ਕਾਂ, ਘੁੱਗੀਆਂ, ਖਟਾਰਾਂ, ਆਹ ਦੇਖੋ, ਬਹੁਤ ਜਾਨਵਰ ਇਹਨਾਂ ਪਿੰਡਾਂ ਦੇ ਵਿੱਚ ਹੁਣ ਦੁਬਾਰਾ ਤੋਂ ਫਿਰ ਆਉਣੇ ਸ਼ੁਰੂ ਹੋ ਗਏ। ਨਹੀਂ ਤੇ 10 ਸਾਲ, 2000 ਸੰਨ ਤੋਂ ਲੈ ਕੇ, 2007-8 ਤੋਂ ਲੈ ਕੇ 20 ਤੱਕ ਤੇ ਕੋਈ ਜਾਨਵਰ ਟਾਵਾਂ ਟਾਵਾਂ ਰਹਿ ਗਏ ਸੀ, ਪਰ ਹੁਣ ਦੁਬਾਰਾ ਘੁੱਗੀਆਂ, ਖਟਾਰਾਂ। ਆਹ ਵੇਖੋ ਮੇਰੇ ਪਿੱਛੇ ਕੋਇਲ ਵੀ ਬੋਲਣ ਡਈ। ਆਹ ਨਿੱਕੀਆਂ ਨਿੱਕੀਆਂ ਚਿੜੀਆਂ। ਗੁਰਦੁਆਰੇ ਸਾਹਿਬਾਨ 'ਚ ਕੀਰਤਨ ਹੋ ਰਿਹਾ। ਤੇ ਜਿਹੜਾ ਇਹ ਸਵੇਰ ਦਾ ਟਾਈਮ ਹੁੰਦਾ ਨਾ ਪਿੰਡਾਂ ਦਾ, ਬੜਾ ਸ਼ਾਂਤੀ ਵਾਲਾ ਹੁੰਦਾ, ਰੱਬ ਬਾਣੀ ਦਾ। ਦੇਖੋ ਜੀ, ਸੂਰਜ ਜਿਹੜਾ ਪੱਛਮ ਵੱਲੋਂ ਆ ਰਿਹਾ, ਹੁਣ ਪੱਛਮ ਚੋਂ ਜਿਹੜੀ ਉਹ ਰਾਤ ਪੈਣੀ ਸ਼ੁਰੂ ਹੋ ਜਾਣੀ ਆ। ਆਹ ਦੇਖੋ ਕਿਸ ਤਰ੍ਹਾਂ ਪੰਛੀ ਚੀਕਾਂ ਮਾਰਨ ਡਏ, ਚਹਿਕਾਂ ਹੀ ਚਹਿਕਾਂ ਹੋਣ ਡਏ, ਦੇਖੋ। ਹੇ ਨਾਨਕ ਫਿੱਕਾ ਬੋਲੀਏ, ਤਨ ਮਨ ਫਿੱਕਾ ਹੋਏ, ਫਿੱਕੋ ਫਿੱਕਾ ਸੱਦੀਏ, ਫਿੱਕੋ ਫਿੱਕਾ ਸੋਏ। ਫਿੱਕਾ ਦਰਗਹਿ ਸੁੱਟੀਏ, ਮੂੰਹ ਦੁਹਾਂ ਪਿੱਛੇ ਪਾਏ। ਫਿੱਕਾ ਮੂਰਖ ਆਖੀਏ, ਭਾਣੇ ਲਏ ਸਜਾਏ। ਦੋਸਤੋ, ਹਰ ਇੱਕ ਨਾਲ ਪਿਆਰ ਨਾਲ ਰਿਹਾ ਕਰੋ, ਪਿਆਰ ਨਾਲ ਗੱਲਬਾਤ ਕਰਿਆ ਕਰੋ, ਵਿਚਰਿਆ ਕਰੋ, ਕਿਸੇ ਦਾ ਦਿਲ ਨਾ ਦੁਖਾਇਆ ਕਰੋ, ਫਿੱਕਾ ਨਾ ਬੋਲਿਆ ਕਰੋ। ਜਦੋਂ ਇੱਕ ਵਾਰ ਫਿੱਕਾ ਬੋਲ ਦਈਦਾ, ਗਲਤ ਬੋਲ ਦਈਦਾ, ਅਗਲਾ ਬੰਦਾ ਪਰੇਸ਼ਾਨ ਹੁੰਦਾ ਹੀ ਆ, ਪਰ ਤੁਹਾਡਾ ਮਨ ਤੇ ਤਨ ਵੀ ਪਰੇਸ਼ਾਨ ਹੋ ਜਾਂਦਾ। ਫਿਰ ਸਾਰਾ ਦਿਨ ਜਿਹੜਾ ਉਹ ਬਹੁਤ ਭੈੜਾ ਲੰਘਦਾ, ਚੰਗਾ ਨਹੀਂ ਲੰਘਦਾ। ਹਰ ਇੱਕ ਚੀਜ਼ ਫਿਰ ਤੁਹਾਨੂੰ ਇੰਝ ਲੱਗਦੀ ਕਿ ਗਲਤ ਹੋਈ ਜਾ ਰਹੀ, ਗਲਤ ਹੋਈ ਜਾ ਰਹੀ, ਜਦ ਕਿ ਸ਼ੁਰੂਆਤ ਆਪਾਂ ਹੀ ਗਲਤ ਤੋਂ ਕਰ ਲੈਂਦੇ। ਸੋ ਮਿੱਠਤ ਤੀਵੀਂ ਨਾਨਕਾ, ਗੁਣ ਚੰਗਿਆਈਆਂ ਤੱਤ। ਗੁਰੂ ਸਾਹਿਬ ਕਹਿੰਦੇ ਮਿੱਠਾ ਬੋਲੋ, ਪਿਆਰ ਕਰੋ। ਸਵੇਰ ਦਾ ਸਮੇਂ ਦੀ ਜਿਹੜੀ ਸੈਰ ਆ ਉਹ ਤੁਹਾਨੂੰ ਕਰਾਤੀ ਪਿੰਡਾਂ ਦੀ। ਦੇਖੋ ਕਿੰਨੀ ਸ਼ਾਂਤੀ ਪਸਰੀ, ਕਿੰਨਾ ਨਜ਼ਾਰਾ ਜੀ। ਸਤਿ ਸ੍ਰੀ ਅਕਾਲ ਦੋਸਤੋ, ਧੰਨਵਾਦ।